ਨਜ਼ਰ ਮਾਰਦੇ ਹਾਂ ਅੱਜ ਦੀਆਂ ਹੈਡਲਾਈਨਸ ਤੇ। ਪੰਜਾਬ 'ਚ ਅੱਜ ਤੇ ਕੱਲ੍ਹ ਵੀ ਮੌਸਮ ਰਹੇਗਾ ਠੰਡਾ, ਦੋਵੇਂ ਦਿਨ ਮੀਂਹ ਦੀ ਚੇਤਾਵਨੀ। ਜੰਮੂ ਕਸ਼ਮੀਰ ਦੇ ਕਿਸ਼ਤਵਾੜ 'ਚ ਬੱਦਲ ਫਟਣ ਕਾਰਨ ਕਈ ਲੋਕਾਂ ਦੀ ਗਈ ਜਾਨ, 15 ਜ਼ਖਮੀ, ਮੌਤਾਂ ਦਾ ਹੋਰ ਵੀ ਵੱਧ ਸਕਦਾ ਹੈ ਅੰਕੜਾ। ਕੇਂਦਰੀ ਮੰਤਰੀ ਜਤਿੰਦਰ ਸਿੰਘ ਨੇ ਸਾਰੀ ਸਥਿਤੀ ਦਾ ਸਥਾਨਕ ਅਧਿਕਾਰੀਆਂ ਤੋਂ ਲਿਆ ਜਾਇਜ਼ਾ। ਪਹਾੜੀ ਇਲਾਕਿਆਂ 'ਚ ਮੀਂਹ ਕਾਰਨ ਪੰਜਾਬ 'ਚ ਹੜ੍ਹਾਂ ਦਾ ਕਹਿਰ, ਬਿਆਸ ਦਰਿਆ 'ਚ ਵਧੇ ਪਾਣੀ ਕਾਰਨ ਹਰੀਕੇ ਹਥਾੜ ਖੇਤਰ ਦੇ ਕਈ ਕਿਸਾਨਾਂ ਦੇ ਖੇਤਾਂ 'ਚ ਵੜਿਆ ਪਾਣੀ, ਫਸਲਾਂ ਦਾ ਹੋਇਆ ਨੁਕਸਾਨ। ਅੱਜ ਦੇਸ਼ ਮਨਾ ਰਿਹਾ ਆਪਣਾ ਆਜ਼ਾਦੀ ਦਾ ਦਿਹਾੜਾ, ਮੁੱਖ ਮੰਤਰੀ ਭਗਵੰਤ ਮਾਨ ਫਰੀਦਕੋਟ 'ਚ ਲਹਿਰਾਉਣਗੇ ਤਿਰੰਗਾ। ਫਰੀਦਕੋਟ 'ਚ ਮੁੱਖ ਮੰਤਰੀ ਦੀ ਆਮਦ ਤੋਂ ਪਹਿਲਾਂ ਹਿਰਾਸਤ ਵਿੱਚ ਲਏ ਬੇਰੁਜ਼ਗਾਰ ਅਧਿਆਪਕ, ਵਿਰੋਧ ਕਰਨ ਦੇ ਡਰ ਕਾਰਨ ਰਾਤ ਸਮੇਂ ਹੀ ਚੁੱਕੇ ਸਾਰੇ ਟੀਚਰ। ਕੇਜਰੀਵਾਲ ਦੀ ਗੋਦ ਲਈ ਭੈਣ ਸਿੱਪੀ ਸ਼ਰਮਾ ਨੇ ਆਪਣੇ ਸਾਥੀਆਂ ਦੀ ਹਿਰਾਸਤ ਦੀ ਦਿੱਤੀ ਜਾਣਕਾਰੀ। ਪੰਜਾਬ 'ਚ ਅੱਜ ਵੀ ਨਹੀਂ ਚੱਲਣਗੀਆਂ ਸਰਕਾਰੀ ਬੱਸਾਂ, ਮੰਗਾਂ ਨਾ ਪੂਰੀਆਂ ਹੋਣ ਤੇ ਹੜਤਾਲ ਉੱਤੇ ਗਏ ਮੁਲਾਜ਼ਮ। ਅੱਜ ਤੋਂ ਲੋਕਾਂ ਨੂੰ ਮਿਲੇਗੀ ਵੱਡੀ ਰਾਹਤ, ਹੁਣ 3000 ਦਾ ਰੀਚਾਰਜ ਕਰਵਾ ਕੇ ਲੋਕ ਫਾਸਟੈਗ ਰਾਹੀਂ ਸਾਲ 'ਚ ਕਰ ਸਕਣਗੇ 200 ਵਾਰ ਯਾਤਰਾ। ਕਾਰ, ਜੀਪ ਤੇ ਛੋਟੀਆਂ ਗੱਡੀਆਂ ਤੇ ਮਿਲੇਗੀ ਇਹ ਸਹੂਲਤ, ਸਾਲ 'ਚ 200 ਵਾਰ ਤੋਂ ਵੱਧ ਯਾਤਰਾ ਕਰਨ ਤੇ ਦੁਬਾਰਾ ਕਰਵਾਉਣਾ ਪਵੇਗਾ ਰੀਚਾਰਜ। ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ 'ਚ ਕਈ ਮਹੱਤਵਪੂਰਨ ਫੈਸਲੇ। ਸਰਕਾਰ ਨੇ ਲੈਂਡ ਪੂਲਿੰਗ ਨੀਤੀ ਨੂੰ ਕੀਤਾ ਡੀਨੋਟੀਫਾਈ। ਸਰਕਾਰ ਨੇ ਕੁਝ ਦਿਨ ਪਹਿਲਾਂ ਹੀ ਪਾਲਿਸੀ ਲਈ ਸੀ ਵਾਪਸ। ਅੱਜ ਵੀ ਲੁਧਿਆਣਾ 'ਚ ਭਰਿਆ ਜਾ ਸਕੇਗਾ ਪ੍ਰਾਪਰਟੀ ਟੈਕਸ। ਨਗਰ ਨਿਗਮ ਲੁਧਿਆਣਾ ਨੇ 15 ਅਗਸਤ ਦੇ ਬਾਵਜੂਦ ਦਫ਼ਤਰ ਰੱਖੇ ਖੁੱਲ੍ਹੇ, ਲੋਕ ਅੱਜ ਵੀ ਭਰ ਸਕਣਗੇ ਆਪਣਾ ਟੈਕਸ। ਪੰਜਾਬ ਸਰਕਾਰ ਦੇ ਵਿਰੋਧ ਦੇ ਬਾਵਜੂਦ 31 ਅਗਸਤ ਤੋਂ BBMB ਤੇ ਤਾਇਨਾਤ ਹੋਵੇਗੀ CISF। ਸਰਕਾਰ ਵਿਧਾਨ ਸਭਾ 'ਚ ਪਹਿਲਾਂ ਹੀ ਇਸ ਫੈਸਲੇ ਦੇ ਵਿਰੁੱਧ ਮਤਾ ਕਰ ਚੁੱਕੀ ਹੈ ਪਾਸ। ਪਹਿਲਾਂ ਪੰਜਾਬ ਪੁਲਿਸ ਡੈਮ ਦੀ ਕਰਦੀ ਸੀ ਸੁਰੱਖਿਆ। ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਤੇ ਇਤਰਾਜ਼, ਕਿਹਾ ਨਹੀਂ ਬਣਨਾ ਚਾਹੀਦਾ ਸੀ ਪ੍ਰਧਾਨ, ਤਖਤਾਂ ਦੇ ਜਥੇਦਾਰਾਂ ਦੇ ਪ੍ਰਧਾਨਾਂ ਤੋਂ ਉੱਚੇ ਹੁੰਦੇ ਨੇ ਅਹੁਦੇ। 2 ਦਸੰਬਰ ਦੇ ਆਦੇਸ਼ਾਂ ਦੀ ਇੰਨ ਬਿੰਨ ਪਾਲਣਾ ਨਾ ਹੋਣ ਦੀ ਕਹੀ ਗੱਲ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਉਪ ਕੁਲਪਤੀ ਪ੍ਰੋਫੈਸਰ ਕਰਮਜੀਤ ਸਿੰਘ ਅਕਾਲ ਤਖਤ ਸਾਹਿਬ ਉੱਤੇ ਤਲਬ, 15 ਦਿਨਾਂ ਦੇ ਅੰਦਰ ਅੰਦਰ ਪੇਸ਼ ਹੋ ਕੇ ਸਪਸ਼ਟੀਕਰਨ ਦੇਣ ਦੀ ਹਦਾਇਤ। RSS ਮੁਖੀ ਮੋਹਨ ਭਾਗਵਤ ਅੱਗੇ ਪੇਸ਼ ਹੋ ਕੇ ਸਿੱਖ ਭਾਵਨਾਵਾਂ ਨੂੰ ਸੱਟ ਮਾਰਨ ਦਾ ਹੈ ਦੋਸ਼। ਨਵੇਂ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਦਾਅਵਾ, ਸੁਖਬੀਰ ਬਾਦਲ ਧੜੇ ਦੇ ਕਈ ਲੀਡਰ ਸਾਡੇ ਸੰਪਰਕ 'ਚ। ਹਰਚਰਨ ਸਿੰਘ ਲੌਂਗੋਵਾਲ ਦੀ ਬਰਸੀ ਉੱਤੇ ਨਵਾਂ ਅਕਾਲੀ ਦਲ ਕਰੇਗਾ ਆਪਣੀ ਵੱਖਰੀ ਕਾਨਫਰੰਸ। ਬਿਕਰਮ ਸਿੰਘ ਮਜੀਠੀਆ ਨੂੰ ਵੱਡਾ ਝਟਕਾ, ਮਜੀਠੀਆ ਦੀ ਨਿਆਂਇਕ ਹਿਰਾਸਤ 'ਚ ਫਿਰ 14 ਦਿਨਾਂ ਦਾ ਵਾਧਾ, 28 ਅਗਸਤ ਨੂੰ ਹੋਵੇਗੀ ਅਗਲੀ ਸੁਣਵਾਈ, ਵੀਡੀਓ ਕਾਨਫਰੰਸਿੰਗ ਰਾਹੀਂ ਹੋਈ ਸੀ ਪੇਸ਼ੀ।
ਬਿਜਲੀ ਕਾਮਿਆਂ ਨੇ ਆਪਣੀ ਹੜਤਾਲ ਲਈ ਵਾਪਸ, ਮੰਤਰੀ ਹਰਭਜਨ ਸਿੰਘ ਈਟੀਓ ਦੇ ਭਰੋਸੇ ਤੋਂ ਬਾਅਦ ਹੜਤਾਲ ਕੀਤੀ ਖਤਮ। ਪਿਛਲੇ 4 ਦਿਨਾਂ ਤੋਂ ਸੇਵਾਵਾਂ ਕੀਤੀਆਂ ਸੀ ਠੱਪ। ਅਵਾਰਾ ਕੁੱਤਿਆਂ ਦੇ ਮਾਮਲੇ 'ਚ ਸੁਪਰੀਮ ਕੋਰਟ 'ਚ ਹੋਈ ਸੁਣਵਾਈ, 3 ਜੱਜਾਂ ਦੇ ਬੈਂਚ ਨੇ ਦਲੀਲਾਂ ਸੁਣਨ ਤੋਂ ਬਾਅਦ ਫੈਸਲਾ ਰੱਖਿਆ ਸੁਰੱਖਿਅਤ। ਹਾਦਸੇ ਤੋਂ ਬਾਅਦ ਵਿਧਾਇਕਾ ਰਜਿੰਦਰਪਾਲ ਕੌਰ ਛੀਨਾ ਦੀਆਂ ਤਸਵੀਰਾਂ ਆਈਆਂ ਸਾਹਮਣੇ, ਬੁੱਲ੍ਹਾਂ ਤੇ ਲੱਗੇ ਟਾਂਕੇ। ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਘਰ ਜਾ ਕੇ ਜਾਣਿਆ ਹਾਲ, ਕੁਝ ਦਿਨ ਪਹਿਲਾਂ ਹੀ ਕਾਰ ਹੋਈ ਸੀ ਹਾਦਸਾਗ੍ਰਸਤ। ਕਾਊਂਟਰ ਇੰਟੈਲੀਜੈਂਸ ਫਿਰੋਜ਼ਪੁਰ ਨੂੰ ਮਿਲੀ ਵੱਡੀ ਕਾਮਯਾਬੀ, 2 ਲੋਕ ਹਥਿਆਰਾਂ ਤੇ ਕਾਰਤੂਸਾਂ ਸਣੇ ਕਾਬੂ। ਡੀਜੀਪੀ ਪੰਜਾਬ ਗੌਰਵ ਯਾਦਵ ਨੇ ਦਿੱਤੀ ਜਾਣਕਾਰੀ। ਚੋਣ ਕਮਿਸ਼ਨ ਦਾ ਰਾਹੁਲ ਗਾਂਧੀ ਨੂੰ ਜਵਾਬ, ਵੋਟ ਚੋਰੀ ਵਰਗੇ ਗੰਦੇ ਸ਼ਬਦਾਂ ਦੀ ਵਰਤੋਂ ਕਰਕੇ ਝੂਠੀ ਕਹਾਣੀ ਘੜਨ ਦੀ ਨਾ ਕਰੋ ਕੋਸ਼ਿਸ਼। ਆਪਰੇਸ਼ਨ ਸਿੰਦੂਰ ਦੌਰਾਨ ਅਹਿਮ ਭੂਮਿਕਾ ਨਿਭਾਉਣ ਵਾਲੇ 9 ਭਾਰਤੀ ਹਵਾਈ ਫੌਜ ਦੇ ਅਧਿਕਾਰੀਆਂ ਨੂੰ ਵੀਰ ਚੱਕਰ ਨਾਲ ਕੀਤਾ ਜਾਵੇਗਾ ਸਨਮਾਨਿਤ। ਆਪਰੇਸ਼ਨ ਸਿੰਦੂਰ ਦੌਰਾਨ ਦਿਖਾਈ ਸੀ ਬਹਾਦਰੀ। ICICI bank ਦੀ ਖਾਤਾ ਧਾਰਕਾਂ ਨੂੰ ਵੱਡੀ ਰਾਹਤ, ਮਿਨੀਮਮ ਬੈਲੈਂਸ ਵਿੱਚ ਫਿਰ ਤੋਂ ਦਿੱਤੀ ਛੋਟ। ਹੁਣ 15,000 ਰੁਪਏ ਰੱਖਣੇ ਪੈਣਗੇ, ਪਹਿਲਾਂ ਰੱਖਣੇ ਪੈਂਦੇ ਸੀ 50,000। ਛੋਟੇ ਸ਼ਹਿਰਾਂ ਲਈ 7500 ਅਤੇ ਪੇਂਡੂ ਖੇਤਰਾਂ ਲਈ ਰਾਸ਼ੀ ਕੀਤੀ 2500 ਰੁਪਏ। ਪੁਤਿਨ ਨੇ ਗੱਲਬਾਤ ਤੋਂ ਬਾਅਦ ਜੰਗ ਨਾ ਰੋਕੀ ਤਾਂ ਭੁਗਤੇਗਾ ਗੰਭੀਰ ਨਤੀਜੇ, ਡੋਨਾਲਡ ਟਰੰਪ ਦੀ ਪੁਤਿਨ ਨੂੰ ਚੇਤਾਵਨੀ। ਅੱਜ ਜੰਗ ਰੋਕਣ ਲਈ ਪੁਤਿਨ ਤੇ ਟਰੰਪ ਵਿਚਾਲੇ ਅਲਾਸਕਾ 'ਚ ਹੋਵੇਗੀ ਮੁਲਾਕਾਤ। ਚੈੱਕ ਲਗਾਉਣ ਤੋਂ ਬਾਅਦ ਹੁਣ ਘੰਟਿਆਂ ਬੱਧੀ ਨਹੀਂ ਕਰਨਾ ਪਵੇਗਾ ਇੰਤਜ਼ਾਰ। ਭਾਰਤੀ ਰਿਜ਼ਰਵ ਬੈਂਕ 4 ਅਕਤੂਬਰ ਤੋਂ ਨਵੇਂ ਸਿਸਟਮ ਦੀ ਕਰੇਗਾ ਸ਼ੁਰੂਆਤ। ਚੈੱਕ ਜਮ੍ਹਾਂ ਹੋਣ ਤੋਂ ਬਾਅਦ ਹੁਣ ਕੁਝ ਘੰਟਿਆਂ 'ਚ ਹੀ ਹੋ ਜਾਵੇਗਾ ਕਲੀਅਰ। ਕੇਂਦਰ ਸਰਕਾਰ ਦਾ ਪੰਜਾਬ ਨੂੰ ਵੱਡਾ ਝਟਕਾ, ਪ੍ਰਧਾਨ ਮੰਤਰੀ ਸੜਕ ਯੋਜਨਾ ਦਾ ਕਰੀਬ 800 ਕਰੋੜ ਰੁਪਏ ਦਾ ਪ੍ਰੋਜੈਕਟ ਕੀਤਾ ਰੱਦ। 64 ਸੜਕਾਂ ਤੇ ਵੱਧ ਲੰਬਾਈ ਦੇ 38 ਪੁਲਾਂ ਨੂੰ ਕੀਤਾ ਜਾਣਾ ਸੀ ਤਿਆਰ। ਕੇਂਦਰ ਨੇ ਪਹਿਲਾਂ 31 ਮਾਰਚ ਨੂੰ ਸੜਕਾਂ ਤੇ ਪੁਲਾਂ ਦੇ ਪ੍ਰੋਜੈਕਟਾਂ ਨੂੰ ਦਿੱਤੀ ਸੀ ਪ੍ਰਵਾਨਗੀ। ਕੰਮ ਸ਼ੁਰੂ ਨਾ ਹੋਣ ਵਾਲੇ ਸਾਰੇ ਪ੍ਰੋਜੈਕਟ ਕੀਤੇ ਰੱਦ। ਚੰਡੀਗੜ੍ਹ 'ਚ ਸਾਬਕਾ ਸੈਨਿਕਾਂ ਨੇ ਪੰਜਾਬ ਸਰਕਾਰ ਦੁਆਰਾ ਕਰਵਾਏ ਜਾ ਰਹੇ ਆਜ਼ਾਦੀ ਦਿਵਸ ਦੇ ਸਮਾਗਮ 'ਚ ਹਿੱਸਾ ਲੈਣ ਤੋਂ ਕੀਤੀ ਨਾਂਹ। ਸੇਵਾ ਮੁਕਤ ਲੈਫਟੀਨੈਂਟ ਕਰਨਲ SS Sohi ਦੀ ਅਗਵਾਈ 'ਚ ਬਿਆਨ ਕੀਤਾ ਜਾਰੀ। ਸਾਬਕਾ ਸੈਨਿਕਾਂ ਨਾਲ ਦੁਰਵਿਵਹਾਰ ਦੇ ਮੱਦੇਨਜ਼ਰ ਲਿਆ ਫੈਸਲਾ। ਪੰਜਾਬੀ ਗਾਇਕ ਆਰ ਨੇਤਰ ਤੇ ਗਾਇਕਾ ਗੁਰਲੇਜ ਅਖਤਰ ਦੀਆਂ ਵਧੀਆਂ ਮੁਸੀਬਤਾਂ। ਭਾਜਪਾ ਆਗੂ ਅਰਵਿੰਦ ਸਿੰਘ ਦੀ ਸ਼ਿਕਾਇਤ ਉੱਤੇ ਜਲੰਧਰ ਪੁਲਿਸ ਕਮਿਸ਼ਨਰ ਦੇ ਦਫ਼ਤਰ 'ਚ ਕੱਲ੍ਹ 16 ਅਗਸਤ ਨੂੰ ਗੀਤ 315 ਮਾਮਲੇ 'ਚ ਕੀਤਾ ਗਿਆ ਤਲਬ। ਦੁਨੀਆ ਭਰ ਦੀਆਂ ਜੇਲ੍ਹਾਂ 'ਚ 10,574 ਭਾਰਤੀ ਕੈਦੀ ਬੰਦ, 43 ਨੂੰ ਜਹਾਨੋਂ ਤੋਰਨ ਦੀ ਸੁਣਾਈ ਗਈ ਸਜ਼ਾ। ਵਿਦੇਸ਼ ਮੰਤਰਾਲੇ ਦੇ ਅੰਕੜਿਆਂ ਤੋਂ ਹੋਇਆ ਖੁਲਾਸਾ। ਸੋਨੇ ਦੀ ਕੀਮਤ 'ਚ ਕੱਲ੍ਹ 126 ਰੁਪਏ ਦੀ ਆਈ ਕਮੀ, 99,971 ਰੁਪਏ 10 ਗ੍ਰਾਮ 24 ਕੈਰਟ ਦੀ ਹੋਈ ਕੀਮਤ। ਚਾਂਦੀ 175 ਘਟ ਕੇ 1,15,100 ਰੁਪਏ ਨੂੰ ਹੋਈ ਕਿਲੋ।
ਪਾਕਿਸਤਾਨ ਨੇ ਚੀਨ ਦੀ ਤਰਜ਼ ਉੱਤੇ ਰਾਕੇਟ ਫੋਰਸ ਬਣਾਉਣ ਦਾ ਕੀਤਾ ਫੈਸਲਾ, ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਕੀਤਾ ਐਲਾਨ। ਚੀਨ ਦੇ ਵਿਦੇਸ਼ ਮੰਤਰੀ ਵਾਂਗ ਜੀ 18 ਅਗਸਤ ਨੂੰ ਭਾਰਤ ਦਾ ਕਰਨਗੇ ਦੌਰਾ, ਰਾਸ਼ਟਰੀ ਸੁਰੱਖਿਆ ਸਲਾਹਕਾਰ NSA Ajit Doval ਨਾਲ ਕਰਨਗੇ ਮੁਲਾਕਾਤ। ਅੱਜ ਦੀਆਂ ਹੈਡਲਾਈਨਸ 'ਚ ਬਸ ਇੰਨਾ ਹੀ, ਮੈਨੂੰ ਦਾ ਧੰਨਵਾਦ।